ਕਿਵੇਂ ਹੋ? ਇੰਗਲੈਂਡ, UK, Canada, ਜੀ ਆਇਆਂ ਨੂੰ। ਬੜੇ ਸੋਹਣੇ ਲੱਗ ਰਹੇ ਹੋ। ਹੋਰ ਅੱਗੇ ਆਓ। ਆ ਜਾਓ ਭੈਣਾਂ, ਆ ਜਾਓ। ਆ ਜਾ ਪੁੱਤ। ਇੱਕ ਫੋਟੋ ਕਰੋ ਬਾਈ, ਫੋਟੋ ਪਲੀਜ਼। ਫੋਟੋ ਖਿੱਚ ਲੈ ਪਰਦੇਸੀਆ ਵੇ ਮੇਰੀ, ਫੋਟੋ ਖਿੱਚ ਲੈ ਪਰਦੇਸੀਆ ਵੇ ਮੇਰੀ, ਜਹਾਜ਼ ਵਿੱਚ ਵੇਖਦਾ ਜਾਈਂ, ਵੇ ਜਹਾਜ਼ ਵਿੱਚ ਵੇਖਦਾ ਜਾਈਂ, ਵੇ ਜਹਾਜ਼ ਵਿੱਚ ਵੇਖਦਾ ਜਾਈਂ, ਵੇ ਜਹਾਜ਼ ਵਿੱਚ ਵੇਖਦਾ ਜਾਈਂ। ਫੋਟੋ ਖਿੱਚ ਲੈ, ਹਾਏ, ਫੋਟੋ ਖਿੱਚ ਲੈ, ਫੋਟੋ ਖਿੱਚ ਲੈ ਗਵਾਂਢੀਆ ਵੇ ਮੇਰੀ ਵੇ। ਜੀ ਆਇਆਂ ਨੂੰ। ਤੁਸੀਂ ਇੰਜੋਏ ਕੀਤਾ? ਓਕੇ, ਓਕੇ ਭੈਣ, ਓਕੇ, ਓਕੇ। ਅਸੀਂ ਆਵਾਂਗੇ ਅਪ੍ਰੈਲ ਚ ਫੇਰ। ਹਾਂ, ਰੱਬ ਸੁੱਖ ਰੱਖੇ, ਫੇਰ ਮਿਲਾਂਗੇ ਕੈਨੇਡਾ। ਓਕੇ ਪੁੱਤ, ਓਕੇ ਬਾਈ। ਤਨਾ ਤਨਾ, ਮੈਨੂੰ ਥੋੜ੍ਹਾ ਜਿਹਾ ਗਾ ਲੈਣ ਦਿਓ। ਕਿੱਥੇ ਸੀ ਆਪਾਂ? ਆਪਾਂ ਕਿੱਥੇ ਸੀ?
ਫੋਟੋ।
ਨਹੀਂ, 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 ਤੂੰ ਪਹਿਲਾਂ।
ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ।
ਹਾਂ, ਮੈਨੂੰ, ਖੜ੍ਹ ਜਾ ਬਾਬਾ, ਇੱਕ ਮਿੰਟ ਖੜ੍ਹ ਜਾ। ਬੇਬੇ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਟੁੱਟ ਪੈਣਾ, ਮੈਨੂੰ ਕਹਿੰਦਾ ਵੀ ਢਹਿ ਜਾਣਾ, ਮੈਨੂੰ ਕਹਿੰਦਾ
ਪੇਕੇ ਨਹੀਂ ਜਾਂਦੀ।
ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਨੀ ਜਾਏ ਵੱਡੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ। ਖੜ੍ਹ ਜਾ ਬਾਬਾ, ਪਲੀਜ਼, ਪਲੀਜ਼। ਰੂੜੀ ਚੜ੍ਹ ਚੜ੍ਹ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ, ਰੂੜੀ ਚੜ੍ਹ ਚੜ੍ਹ ਵੇਖੇ, ਨੀ ਜਾਏ ਵੱਡੀ ਦਾ ਕਲਸ਼ਣਾ। ਨੀ ਬੇਬੇ ਮੈਨੂੰ ਕਹਿੰਦਾ, ਬਾਪੂ ਸੁਣ ਲਿਓ, ਓ ਸਾਡੇ ਓ ਸਰਦਾਰੋ, ਸਾਡੇ ਸਿਰ ਦਾ ਤਾਜ, ਸਾਡੇ ਬਾਪੂ, ਸਾਡੇ ਲਾਣੇਦਾਰ, ਕਿਉਂ ਚੁੱਪ ਰਹੋ? ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ। ਨੀ ਜਾਏ ਵੱਡੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ, ਨੀ ਜਾਏ ਵੱਡੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ, ਨੀ ਜਾਏ ਵੱਡੀ ਦਾ ਕਲਸ਼ਣਾ, ਜਾ ਕੇ ਬਹਿ ਗਿਆ ਠੇਕੇ।
ਮੈਂ ਵੱਟੀ ਦਾ ਦਰਵੇਸ਼ੜਾ,
ਜਾ ਕੇ ਬਹਿ ਗਿਆ ਠੇਕੇ।
ਮੈਂ ਵੱਟੀ ਦਾ ਦਰਵੇਸ਼ੜਾ,
ਜਾ ਕੇ ਬਹਿ ਗਿਆ ਠੇਕੇ।
ਮੈਂ ਵੱਟੀ ਦਾ ਦਰਵੇਸ਼ੜਾ।
ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਡੁੱਬਦਿਆਂ ਨੂੰ ਤਾਰਨ ਵਾਲਿਆ, ਸਾਡੀ ਬਾਂਹ ਪਕੜਨੇ ਵਾਲਿਆ, ਸੁਰਤਾਲ ਬਖਸ਼ਣੇ ਵਾਲਿਆ, ਤੇਰੀ ਜੈ ਹੋਵੇ। ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ।
ਲਓ ਵੀ ਮਾਂ ਮੇਰੀਓ, ਭੈਣ ਮੇਰੀਓ, ਬਜ਼ੁਰਗੋ, ਭਰਾਵੋ, ਛੋਟੇ ਬੱਚਿਓ, ਮੂਵੀ ਵਾਲੇ ਭਰਾ, ਟੈਂਟ ਵਾਲੇ, ਪੱਖਿਆਂ ਵਾਲੇ, ਸਭ ਸੇਵਾਦਾਰ, ਕਮੇਟੀ ਮੈਂਬਰ,
ਜੈ ਹੋਵੇ, ਤੇਰੀ ਜੈ ਹੋਵੇ। ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ, ਜੈ
ਜਿੰਨੇ ਦੁਕਾਨਾਂ ਵਾਲੇ ਮਿਹਨਤੀ ਲੋਕ, ਤੁਹਾਨੂੰ ਸਾਰਿਆਂ ਨੂੰ ਪ੍ਰਣਾਮ ਕਰਕੇ ਚੱਲੇ ਆ। ਪਿੰਡ ਵਾਲਿਓ, ਬਹੁਤ ਬਹੁਤ ਆਦਰ ਸਤਿਕਾਰ ਤੁਹਾਡਾ ਸਭ ਦਾ।
ਤੇਰੀ ਜੈ ਹੋਵੇ।
ਚੜ੍ਹਦੀ ਕਲਾ। ਕੋਈ ਭੁੱਲ ਚੁੱਕ ਹੋਈ ਹੋਵੇ, ਮਾਫ ਕਰ ਦਿਓ। ਕੋਸ਼ਿਸ਼ ਕੀਤੀ ਆ ਕਿ ਦੇਸੀ ਘਿਓ ਵੇਚ ਕੇ ਜਾਈਏ। ਜੇ ਕੋਈ ਮਾੜਾ ਮੋਟਾ ਇੱਧਰ ਉੱਧਰ ਦਾ ਆ ਗਿਆ, ਨਾਲ ਨਾ ਲੈ ਕੇ ਜਾਇਓ, ਛੱਡ ਜਿਓ, ਸਾਨੂੰ ਸਾਡੀ ਖੈਰ ਮੁਬਾਰਕ। ਇੱਕ ਚੀਜ਼ ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਸੱਜਣ ਮਿੱਤਰ ਹੋਰ ਗਵੱਈਏ ਆ, ਦੇਖੋ, ਮੇਰੇ ਲਈ ਸਾਰੇ ਰੱਬ ਦਾ ਰੂਪ ਹੋ, ਸਾਰੇ ਸਿਰ ਦਾ ਤਾਜ ਹੋ, ਪਰ ਰੌਲਾ ਹੁਣ ਇੱਥੇ ਆ ਵੀ ਮੈਂ ਪੈਸੇ ਲੈ ਕੇ ਆਇਆ। ਮੇਰਾ ਤਾਂ ਜੀ ਕਰਦਾ ਵੀ ਜਿੰਨੇ ਵੀ ਗਾਉਣ ਵਾਲੇ ਆਏ ਆ ਸਾਰੇ ਗਾਉਣ, ਕਿਉਂਕਿ ਮੈਂ ਵੀ ਕਦੇ ਇਦਾਂ ਹੀ ਸਟੇਜ ਦੇ ਪਿੱਛੇ ਖੜਾ ਹੁੰਦਾ ਸੀ ਕਿ ਮੈਨੂੰ ਵੀ ਮੌਕਾ ਮਿਲ ਜਾਏ। ਪਰ ਹੁਣ ਜਿਹੜੇ ਖੜੇ ਆ ਤਾਂ ਮੈਂ ਆਪਦਾ ਕਰਮ ਧਰਮ ਪਛਾਣਦੇ ਹੋਏ ਇੰਨਾ ਕਰ ਸਕਦਾ ਵੀ ਪ੍ਰਬੰਧਕ ਤੇ ਮੱਖਣ ਬਾਈ ਹੋਰੀਂ ਇਹਨਾਂ ਗਵੱਈਆਂ ਨੂੰ ਗਵਾ ਦੇਣ ਤੇ ਮੈਂ ਬਾ ਇੱਜ਼ਤ ਇਹਨਾਂ ਨੂੰ ਬੈਠ ਕੇ ਸੁਣ ਕੇ ਜਾਊਂਗਾ। ਮੈਂ ਇੰਨਾ ਕਰ ਸਕਦਾ, ਪਰ ਮੈਂ ਆਪਦੀ ਮਰਜ਼ੀ ਮੁਤਾਬਕ, ਚਲੋ ਉਹ ਲਵਿਸ਼ ਸਾਡੀ ਧੀ ਆਈ ਸੀ ਤਾਂ ਮੈਂ ਹਿੰਮਤ ਮਾਰ ਕੇ ਇਹਨਾਂ ਨੂੰ ਬੇਨਤੀ ਕਰ ਲਈ ਕਿ ਗਵਾ ਲਓ। ਪਰ ਹੁਣ ਜਿੰਨੇ ਆਉਂਦੇ ਆ ਮੇਰੇ ਲਈ ਸਾਰੇ ਸਤਿਕਾਰਯੋਗ ਆ ਬਾਬਿਓ, ਮੇਰੇ ਲਈ ਕੋਈ ਓਪਰਾ ਨਹੀਂ ਹੈ। ਪਰ ਮੈਂ ਬੰਦੇ ਦਾ ਪੁੱਤ ਬਣ ਕੇ ਇੰਨੀ ਗੱਲ ਕਹਿ ਸਕਦਾ ਵੀ ਗਾਓ, ਪ੍ਰਬੰਧਕਾਂ ਤੋਂ ਟਾਈਮ ਲੈ ਲਓ, ਮੈਂ ਬਹਿ ਕੇ ਸੁਣ ਕੇ ਜਾਊਂਗਾ, ਮੈਂ ਨਹੀਂ ਜਾਂਦਾ। ਮੈਂ ਤੁਹਾਡੇ ਪੈਰਾਂ 'ਚ ਬਹਿ ਕੇ ਜਿੰਨੇ ਗਵੱਈਏ ਆਏ ਹੋ ਮੈਂ ਤੁਹਾਨੂੰ ਸੁਣ ਕੇ ਜਾਊਂਗਾ, ਪਰ ਤੁਸੀਂ ਮੈਨੂੰ ਇੱਥੇ ਗਲਤ ਨਾ ਸਾਬਤ ਕਰਿਓ ਕਿ ਮੈਂ ਕੋਈ ਮੇਰੀ ਹਵਾ ਖਰਾਬ ਹੋ ਗਈ। ਨਹੀਂ ਬਾਬਿਓ, ਪ੍ਰੋਬਲਮ ਇਹ ਹੈ ਕਿ ਮੈਂ ਵਿਕ ਕੇ ਆਇਆ, ਮੈਂ ਇੱਥੇ ਕੁਝ ਪੈਸੇ ਲੈ ਕੇ ਆਇਆ, ਉਹਦੇ ਬਦਲੇ ਮੇਰੀਆਂ ਕੁਝ ਕਮਿਟਮੈਂਟਸ ਨੇ ਜਿਹੜੀਆਂ ਮੈਨੂੰ ਪੂਰੀਆਂ ਕਰਨੀਆਂ ਚਾਹੀਦੀਆਂ।
ਕਿ ਜਿਹੋ ਜਿਹੀਆਂ ਮੈਂ ਗੱਲਾਂ ਕਰਦਾ ਤਾਂ ਫਿਰ ਇਹ ਕੰਮ ਹੋਣਾ ਲਾਜ਼ਮੀ ਹੈ। ਸੋ ਕਮੇਟੀ ਵਾਲੇ ਵੀ ਤੇ ਜਿੰਨੇ ਵੀ ਗਵੱਈਏ ਭਰਾ ਮੇਰੇ ਸੁਣਦੇ ਹੋ, ਮੇਰੇ ਲਈ ਤੁਸੀਂ ਰੱਬ ਵਰਗੇ ਹੋ। ਆਓ, ਜੰਮ ਜੰਮ ਕੇ ਗਾਓ, ਪਰ ਇੱਕ ਪ੍ਰੋਸੈਸ ਚੋਂ ਹੋ ਕੇ ਆਓ। ਪ੍ਰਬੰਧਕਾਂ ਨੂੰ ਪੁੱਛ ਲਓ, ਮੈਨੂੰ ਪੂਰਾ ਪ੍ਰੋਬਲਮ ਨਹੀਂ। ਤੇ ਫੋਟੋ ਵਾਲੇ ਵੀਰ, ਜਿੰਨੇ ਵੀ ਭਰਾ ਫੋਟੋ ਕਰਾਉਣੀ ਚਾਹੁੰਦੇ, ਆ ਜਾਓ। ਹੁਣ ਮੈਂ ਹਾਜ਼ਰ ਹਾਂ, ਮੈਨੂੰ ਹੁਣ ਭਾਵੇਂ ਅੱਧਾ ਘੰਟਾ ਖੜ੍ਹਾ ਲਓ, ਅੱਧਾ ਘੰਟਾ ਵੀ ਖੜ੍ਹ ਕੇ ਫੋਟੋਆਂ ਖਿਚਾ ਲੂੰਗਾ। ਬਹੁਤ ਬਹੁਤ ਆਦਰ ਸਤਿਕਾਰ ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਵੀਰਾਂ ਦਾ, ਛੋਟੇ ਬੱਚਿਆਂ ਦਾ, ਸਭ ਪ੍ਰਬੰਧਕ ਕਮੇਟੀ ਦਾ, ਸੋ ਸਾਰਿਆਂ ਦਾ, ਬਾਹਰਲਿਆਂ ਦਾ, ਅੰਦਰਲਿਆਂ ਦਾ, ਮੱਖਣ ਬਾਈ ਹੋਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਲਵਿਸ਼ ਚੌਹਾਨ ਲਈ ਬਹੁਤ ਬਹੁਤ ਪਿਆਰ, ਉਸ ਧੀ ਰਾਣੀ ਲਈ। ਲਓ ਬਾਬੇ, ਮੰਗਾ ਵੀਰ ਸਾਡਾ USA ਤੋਂ, ਸਾਡੇ ਵਲਾਇਤੀਏ, ਸਾਡੇ ਕੈਨੇਡਾ ਤੋਂ ਫੈਮਿਲੀ। ਸੋ ਸਾਰਿਆਂ ਲਈ ਬਹੁਤ ਬਹੁਤ ਪਿਆਰ। ਕੋਈ ਵੀ ਫੋਟੋ ਵਾਲਾ ਪੱਤਰਕਾਰ ਭਰਾ ਨੇ, ਉਹਨਾਂ ਲਈ ਪਿਆਰ। ਫੋਟੋ ਵਾਲਾ ਇੱਕ ਵਾਰੀ ਫੇਰ ਕਹਿਣਾ ਮੈਂ, ਜੇ ਕੋਈ ਕਾਲੇ ਰੰਗ ਦਾ ਕੁੜਤਾ ਪਾ ਕੇ ਮੇਰੇ ਨਾਲ ਰੁੱਸ ਕੇ ਗਿਆ ਹੋਵੇ ਕਿ ਫੋਟੋ ਨਹੀਂ ਖਿਚਾਈ, ਮੈਂ ਹੁਣ ਬੇਨਤੀ ਕਰਦਾ ਵੀ ਹੁਣ ਟਾਈਮ ਹੈ, ਭਾਵੇਂ ਅੱਧਾ ਘੰਟਾ ਖੜ੍ਹਾ ਲਓ, ਅੱਧਾ ਘੰਟਾ ਵੀ ਹੁਣ ਫੋਟੋ ਖਿਚਾਉਣ ਨੂੰ ਰੈਡੀ ਹਾਂ। ਆ ਜਾਓ, ਜੀ ਆਇਆਂ ਨੂੰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇ ਜਿਵੇਂ ਤੁਸੀਂ ਬੂਹੇ ਖੋਲ੍ਹੇ ਵੇ ਪਾਣੀਆਂ ਦੇ ਵਾਸਤੇ, ਸ਼ਾਲਾ ਮੇਰੇ ਪਿੰਡ ਤੋਂ ਲਾਹੌਰ ਜਾਣ ਰਾਸਤੇ। ਓ ਜਿਵੇਂ ਤੁਸੀਂ ਬੂਹੇ ਖੋਲ੍ਹੇ ਵੇ ਪਾਣੀਆਂ ਦੇ ਵਾਸਤੇ, ਸ਼ਾਲਾ ਮੇਰੇ ਪਿੰਡ ਤੋਂ ਲਾਹੌਰ ਜਾਣ ਰਾਸਤੇ। ਸਜਦੇ ਦੇ ਨਾਲ, ਸਜਦੇ ਦੇ ਨਾਲ ਸਤਿਕਾਰ ਭੇਜ ਰਹੇ ਆਂ, ਅਸੀਂ ਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਆਂ। ਅਸੀਂ ਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਆਂ। ਅਸੀਂ ਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਆਂ। ਸਜਦੇ ਦੇ ਨਾਲ, ਸਜਦੇ ਦੇ ਨਾਲ, ਸਜਦੇ ਦੇ ਨਾਲ ਸਤਿਕਾਰ ਭੇਜ ਰਹੇ ਆਂ। ਅਸੀਂ ਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਆਂ। ਸਰਦਾਰਾ ਜਿਉਂਦਾ ਰਹਿ। ਅਸੀਂ ਕੱਲਾ ਪਾਣੀ ਨਹੀਂ ਪਿਆਰ ਭੇਜ ਰਹੇ ਆਂ। ਸੋ ਸਾਡੇ ਉਧਰਲੇ ਪਾਕਿਸਤਾਨ 'ਚ ਵਸਦੇ ਸਾਡੇ ਸਾਰੇ ਪਰਿਵਾਰਾਂ ਲਈ ਠੰਡੀਆਂ ਹਵਾਵਾਂ ਆਉਣ, ਦੁਆਵਾਂ ਇਧਰੋਂ ਸਮੁੱਚੇ ਪੰਜਾਬ ਵੱਲੋਂ, ਢੋਲੀਆਂ ਵੱਲੋਂ, ਸਾਜ਼ੀਆਂ ਵੱਲੋਂ, ਗਵੱਈਆਂ ਵੱਲੋਂ, ਆਵਾਮ ਵੱਲੋਂ, ਮਜ਼ਦੂਰਾਂ ਵੱਲੋਂ, ਕਿਸਾਨਾਂ ਵੱਲੋਂ, ਕਿਰਦਾਰਾਂ ਵੱਲੋਂ। ਸੋ ਸਾਰਿਆਂ ਲਈ ਬਹੁਤ ਬਹੁਤ ਪਿਆਰ, ਸਤਿਕਾਰ ਤੇ ਇੱਕ ਵਾਰ ਫੇਰ ਧੰਨਵਾਦ ਬਾਬਿਓ, ਬੜੀ ਮਿਹਰਬਾਨੀ।
Thank you ਜੀ। ਹੁਣ ਸਨਮਾਨ ਆਪਾਂ ਕਰ ਲਈਏ ਪਹਿਲਾਂ। ਸਾਡੀ ਸਮੁੱਚੀ ਪ੍ਰਬੰਧਕ ਕਮੇਟੀ, ਇੱਕ ਸਨਮਾਨ ਹੈ ਜੀ ਸਰਕਾਰ ਆਪ ਬਾਬਾ ਜੀ, ਪਹਿਲਾਂ ਸਨਮਾਨ ਸਾਡਾ ਰਿਸੀਵ ਕਰ ਲਓ ਜੀ। ਬਲੈਤੀਆ ਸਾਹਿਬ, ਆ ਜਾਓ, ਆ ਜਾਓ, ਆ ਜਾਓ, ਤੁਸੀਂ ਰਹਿ ਗਏ ਸੀ ਉਦੋਂ। ਆ ਜਾਓ, ਆ ਜਾਓ। ਇਹੀ ਤੇ Kanwar Garewal ਜੀ ਦੀ ਇਹੀ ਖਾਸੀਅਤ ਹੈ, ਇੱਕ ਇੱਕ ਬੰਦਾ ਵੇਖ ਲੈਂਦੇ ਨੇ ਕਿ ਕਿਹੜਾ ਆਪਣਾ, ਕਿਹੜੇ ਮੁਹੱਬਤ ਕਰਦੇ, ਕਿਹੜੇ ਪਿਆਰ ਕਰਦੇ। ਇਹ ਗੀਤ ਵਿੱਚ ਵੀ ਇਹੀ ਵਰਣਨ ਕੀਤਾ ਇਹਨਾਂ ਨੇ, ਇਹ ਸਥਾਨ ਵੀ ਮੇਰਾ, ਉਹ ਸਥਾਨ ਵੀ ਮੇਰਾ, ਸਾਰੇ ਜਹਾਨ ਦਾ ਮੈਂ, ਸਾਰਾ ਜਹਾਨ ਮੇਰਾ। ਗਵੱਈਏ ਸਾਰੇ ਜਹਾਨ ਦੇ ਹੁੰਦੇ ਨੇ, ਕਿਸੇ ਇੱਕ ਮੁਲਕ, ਕਿਸੇ ਇੱਕ ਦੇਸ਼ ਦੇ ਨਹੀਂ ਹੁੰਦੇ, ਇਹ ਪੂਰੇ ਵਰਲਡ ਦੇ ਹੁੰਦੇ। ਵਾਹ, ਇਸ ਕਰਕੇ ਖੜ੍ਹੇ ਸੀ। ਸਾਨੂੰ ਸਨਮਾਨ ਕਰ ਲੈਣ ਦਿਓ ਭੈਣ ਜੀ, 2 ਮਿੰਟ ਰੁਕ ਜਾਓ। ਸਨਮਾਨ ਦਿਓ ਮੰਗੇ ਭਾਈ, ਨਾਲ ਹੀ ਨਾ ਭਾਜੀ ਉਹਨਾਂ ਨਾਲ ਹੀ ਲੈ ਲਓ। ਸਨਮਾਨ ਇੱਕ ਹੈ ਜੀ ਸਾਡੇ ਵੱਲ ਛੋਟੀ ਜਿਹੀ, ਹਾਂ, ਇਹ ਆਪ ਜੀ ਦਾ। ਨਹੀਂ, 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 ਤੁਹਾਡਾ ਰਹਿੰਦਾ ਜੀ ਅਜੇ। ਉਹ ਇਹ ਸਾਡੀ ਸਪੋਰਟਸ ਕਲੱਬ ਦਾ ਸੀ, ਇਹ ਸਾਡੀ ਕਮੇਟੀ ਦਾ ਜੀ। ਹਾਂ ਜੀ, ਆ ਫੋਟੋ। ਪੱਤਰਕਾਰਾਂ ਨੂੰ ਬੇਨਤੀ ਹੈ, ਪੱਤਰਕਾਰ ਭਾਈਚਾਰਾ ਆਇਆ, ਸਾਰੇ ਜਰਨਲਿਸਟ ਇਸ ਇਲਾਕੇ ਦੇ ਟੌਪ ਜਰਨਲਿਸਟ ਆਏ, ਸਾਰੇ ਮੇਰੇ ਦੋਸਤ ਹੈ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਸਾਡੀ ਸਮੁੱਚੀ ਪ੍ਰਬੰਧਕ ਕਮੇਟੀ ਸਾਰੇ, ਬਾਸੀ ਸਾਹਿਬ, ਸਾਡੇ ਮੰਗਾ ਭਾਜੀ, ਬਲਰਾਜ ਜੀ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਜਿਨ੍ਹਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਇਸ ਮੇਲੇ ਨੂੰ ਕਾਮਯਾਬ ਕਰਨ ਲਈ ਬਹੁਤ ਮਿਹਨਤ ਕੀਤੀ।
ਇਹ ਤਾਂ ਮੈਨੂੰ ਐਂ ਲੱਗਦਾ ਵੀ ਮੈਂ ਜਿਵੇਂ T20 ਜਿੱਤ ਕੇ ਚੱਲਿਆ।
Thank you so much. ਤਾੜੀ ਮਾਰੋ ਜ਼ਰਾ ਜ਼ੋਰਦਾਰ। ਓਕੇ, ਭਾਜੀ ਨੂੰ ਲੈ ਕੇ ਜਾਓ। ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਜੀ, ਆਰਾਮ ਨਾਲ। ਥੋੜ੍ਹਾ ਰਸ਼ ਘਟਾਓ ਸਟੇਜ ਤੇ। ਉਹ ਸਲੀਮ ਭਾਜੀ ਵਾਂਗੂ ਸਟੇਜ ਹੀ ਨਾ ਡਿੱਗ ਪਵੇ। ਥੋੜ੍ਹਾ ਜ਼ਿਆਦਾ ਰਸ਼ ਪਾ ਲਿਆ।